ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਇਸ ਵਲੌਗ ਵਿੱਚ, ਯਾਨੀ ਕਿ ਇਸ ਚੈਨਲ ਤੇ ਤੁਹਾਨੂੰ ਬਿਊਟੀ ਬਾਰੇ ਦੱਸਿਆ ਜਾਂਦਾ ਹੈ, ਕਿਉਂਕਿ ਮੈਂ ਖੁਦ ਜਿਹੜੀਆਂ ਚੀਜ਼ਾਂ ਅਪਲਾਈ ਕੀਤੀਆਂ ਹੋਈਆਂ ਨੇ, ਮੇਰੀ ਸਕਿਨ ਠੀਕ ਹੋ ਗਈ। ਮੇਰੀ ਸਕਿਨ ਬਹੁਤ ਗੰਦੀ ਹੁੰਦੀ ਸੀ, ਪਿਕਚਰ ਦੇਖੋ, ਬਹੁਤ ਹੀ ਪਿਗਮੈਂਟੇਸ਼ਨ ਹੁੰਦੀ ਸੀ ਤੇ ਕਲਰ ਜਿਹੜਾ ਮੇਰਾ ਜਿਵੇਂ ਕਣਕ ਭਿੰਨਾ ਕਲਰ ਨਹੀਂ ਹੁੰਦਾ, ਉੱਦਾਂ ਦਾ ਹੋ ਗਿਆ ਸੀਗਾ। ਤੇ ਮੈਂ ਕੇਅਰ ਕੀਤੀ ਆਪਣੀ, ਜਿਹੜੇ ਮੈਂ ਪ੍ਰੋਡਕਟ ਵਰਤਦੀ ਹਾਂ ਆਪਣੇ ਘਰ ਦੇ ਤੇ ਕੁਛ ਮੈਂ ਜਿਹੜੇ ਬਾਹਰ ਦੇ ਪ੍ਰੋਡਕਟ ਇਸਤੇਮਾਲ ਵੀ ਕੀਤੇ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਮੇਰੇ ਬੇਟੀ ਦੇ ਤੇ ਮੇਰੇ ਬੇਟੇ ਦੇ ਪਿੰਪਲ ਵੀ ਹੋ ਗਏ ਸੀਗੇ, ਉਹਨਾਂ ਦੇ ਪਿੰਪਲ ਕਿੱਦਾਂ ਠੀਕ ਹੋਏ ਨੇ, ਕੀ ਅਪਲਾਈ ਕੀਤਾ ਸੀ, ਉਹ ਵੀ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਦੀ ਹਾਂ। ਅੱਜ ਹੀ ਆਰਡਰ ਕਰਵਾਏ ਨੇ ਕਿਉਂਕਿ ਉਹਨਾਂ ਦਾ ਉਹ ਫੇਸ ਵਾਸ਼ ਖਤਮ ਹੋ ਚੁੱਕਾ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਹੜਾ ਫੇਸ ਵਾਸ਼ ਉਹਨਾਂ ਨੇ ਇਸਤੇਮਾਲ ਕੀਤਾ ਸੀ, ਉਹਨਾਂ ਦੇ ਪਿੰਪਲ ਠੀਕ ਹੋ ਗਏ ਨੇ। ਤੇ ਜਿਹੜੇ ਦਾਗ ਧੱਬੇ ਨੇ, ਉਹ ਤਾਂ ਆਪਾਂ ਜਿਹੜਾ ਨੈਚੁਰਲ ਘਰ ਦੀਆਂ ਚੀਜ਼ਾਂ ਬਣਾਉਂਦੇ, ਉਹੀ ਅਪਲਾਈ ਮੈਂ ਕਰਦੀ ਹੁੰਦੀ ਹਾਂ, ਮੁਲਤਾਨੀ ਮਿੱਟੀ ਦੇ ਫੇਸ ਪੈਕ। ਤੇ ਜਿਹੜੇ ਮੈਂ ਤੇ ਉਹ ਜਿਹੜੇ ਫੇਸ ਵਾਸ਼ ਨੇ, ਬਹੁਤ ਵਧੀਆ ਫੇਸ ਵਾਸ਼ ਨੇ, ਤੁਸੀਂ ਵੀ ਇਸਤੇਮਾਲ ਕਰ ਸਕਦੇ ਹੋ। ਜਿਨ੍ਹਾਂ ਦੇ ਲੜਕੀਆਂ ਦੇ, ਲੜਕਿਆਂ ਦੇ ਪਿੰਪਲ ਹੋ ਗਏ ਨੇ, ਜਾਂ ਜਿਨ੍ਹਾਂ ਮੇਰੀਆਂ ਭੈਣਾਂ ਦੇ ਪਿੰਪਲ ਹੋ ਗਏ ਨੇ, ਜੈਂਟਸ ਦੇ, ਕਿਸੇ ਵੀ ਪ੍ਰਕਾਰ ਦੇ, ਕਿਸੇ ਵੀ ਇਨਸਾਨ ਦੇ ਪਿੰਪਲ ਹੋ ਗਏ ਨੇ, ਤੇ ਉਹ ਪਿੰਪਲ ਜਿਹੜੇ ਠੀਕ ਕਰੇਗਾ, ਨਾਲ ਹੀ ਪਿਗਮੈਂਟੇਸ਼ਨ ਜਿਹੜੀ ਮੇਰੇ ਭੈਣਾਂ ਦੇ ਪਈ ਹੁੰਦੀ, ਉਹ ਵੀ ਬਿਲਕੁਲ ਠੀਕ ਕਰੇਗਾ। ਤੇ ਉਹ ਫੇਸ ਵਾਸ਼ ਹੈਗੇ ਨੇ, ਆ ਦੇਖੋ, ਆ ਹੈਗਾ। ਮੈਂ ਇੱਧਰ ਉਹਦੀ ਫੋਟੋ ਲਾ ਦੇਵਾਂਗੀ ਕਿਉਂਕਿ ਕਈ ਵਾਰ ਨਾ ਕਲੀਅਰ ਨਹੀਂ ਨਜ਼ਰ ਆਉਂਦਾ ਹੁੰਦਾ। ਆ ਦੇਖੋ, ਇਹ ਹੈਗਾ ਇਹ ਇਹ ਫੇਸ ਵਾਸ਼ ਹੈਗਾ ਇਹ, ਠੀਕ ਹੈ ਜੀ। ਇਹਦੇ ਉੱਪਰ ਲਿਖਿਆ ਹੋਇਆ ਹੈ ਵਿਟਾਮਿਨ ਸੀ ਦਾ ਫੇਸ ਵਾਸ਼ ਹੈ, ਆਇਲ ਕੰਟਰੋਲ ਕਰਦਾ ਐਂਡ ਪਿਗਮੈਂਟੇਸ਼ਨ ਰਿਮੂਵ ਕਰਦਾ ਹੈ। ਤੇ ਇਹਨੂੰ ਇਸਤੇਮਾਲ ਕਰੋ। ਇਹ ਕੋਂਬੋ ਪੈਕ ਮਿਲਦਾ ਹੈ, ਆ ਦੇਖੋ, ਕਿਉਂਕਿ ਹੁਣ ਪਹਿਲਾਂ ਤਾਂ ਅਸੀਂ ਸਿੰਗਲ ਸਿੰਗਲ ਮੰਗਵਾਉਂਦੇ ਸੀਗੇ, ਹੁਣ ਮਿਲਦਾ ਹੈ ਕੋਂਬੋ ਪੈਕ, ਕਿਉਂਕਿ ਹੁਣ ਥੋੜ੍ਹਾ ਜਿਹਾ ਫੈਸਟੀਵਲ ਆ ਰਹੇ ਨੇ, ਉਹਦੇ ਕਰਕੇ ਹਰ ਚੀਜ਼ ਤੇ ਥੋੜ੍ਹਾ ਜਿਹਾ ਵਧੀਆ ਡਿਸਕਾਊਂਟ ਮਿਲ ਰਿਹਾ ਹੈ ਤੇ ਕੋਂਬੋ ਪੈਕ ਮਿਲ ਰਿਹਾ, ਤੁਸੀਂ ਵੀ ਆਰਡਰ ਕਰ ਸਕਦੇ ਹੋ। ਤੇ ਇਹ ਆਪਾਂ ਮੀਸ਼ੋ ਤੋਂ ਮੰਗਵਾਏ ਸੀਗੇ, ਬਹੁਤ ਵਧੀਆ ਨੇ, ਕਿਉਂਕਿ ਪਹਿਲਾਂ ਵੀ ਮੰਗਵਾਏ ਸੀਗੇ, ਪਹਿਲਾਂ ਮੈਂ ਤੁਹਾਨੂੰ ਨਹੀਂ ਦੱਸਿਆ ਹੈਗਾ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਹ ਸਾਨੂੰ ਇਹ ਹੁੰਦਾ ਕਿ ਇੱਕ ਵਾਰ ਪਹਿਲਾਂ ਚੀਜ਼ ਟਰਾਈ ਕਰ ਲਈਏ, ਅਗਰ ਚੀਜ਼ ਵਧੀਆ ਲੱਗੀ ਤਾਂ ਹੀ ਤੁਹਾਨੂੰ ਦੱਸੀਏ, ਕਿਉਂਕਿ ਪੈਸੇ ਨਾ ਵੇਸਟ ਹੋਣ, ਕਿਸੇ ਦੀ ਸਕਿਨ ਨਾ ਖਰਾਬ ਹੋਵੇ। ਬਹੁਤ ਵਧੀਆ ਫੇਸ ਵਾਸ਼ ਨੇ ਇਹ ਵਾਲੇ, ਤੇ ਮੈਂ ਪਿਕ ਲਗਾ ਦੇਵਾਂਗੀ, ਤੁਸੀਂ ਜਾ ਕੇ ਇਹਨੂੰ ਵਿਜ਼ਿਟ ਕਰ ਸਕਦੇ ਹੋ ਤੇ ਇਹ ਬਹੁਤ ਵਧੀਆ।